ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਨਾਨਕ ਪਾਤਸ਼ਾਹ ਜੀ ਦਾ ਆਪ ਜੀ ਨੇ ਪਾਵਨ ਸ਼ਲੋਕ ਸ਼ਰਵਣ ਕੀਤਾ ਹੈ, ਜੋ ਆਪਾਂ ਵਿਚਾਰਨਾ ਹੈ, ਨਾਨਕ ਨਿਰਭਉ ਨਿਰੰਕਾਰ ਹੋਰ ਕੇਤੇ ਰਾਮ ਰਵਾਲ। ਸੋ ਬੇਨਤੀ ਹੈ ਜੀ, ਪਿਛਲੇ ਕੁਝ ਦਿਨਾਂ ਤੋਂ ਆਪਾਂ ਇਤਿਹਾਸ ਦੀਆਂ ਵਿਚਾਰਾਂ ਸਾਂਝੀਆਂ ਕਰ ਰਹੇ ਸਾਂ, ਕਿਉਂਕਿ ਪਹਿਲਾਂ ਸਿੱਖ ਕੌਮ ਦੇ ਮਹਾਨ ਜਰਨੈਲ ਬਾਬਾ ਬੰਦਾ ਸਿੰਘ ਬਹਾਦਰ ਤਿਨਾਂ ਦੀ ਜੀਵਨੀ ਦੀ ਆਪਾਂ ਇਤਿਹਾਸ ਦੀ ਲੜੀ ਆਰੰਭ ਕੀਤੀ ਸੀ। ਉਹ ਤੋਂ ਕੁਝ ਦਿਨਾਂ ਬਾਅਦ ਆਪਾਂ ਸ਼ਹੀਦ ਭਾਈ ਮਨੀ ਸਿੰਘ ਜੀ ਤੇ ਇਹਨਾਂ ਦੇ ਪਰਿਵਾਰ ਅਤੇ ਉਹਨਾਂ ਦੀਆਂ ਸ਼ਹਾਦਤਾਂ ਦਾ ਜ਼ਿਕਰ ਕਰ ਰਹੇ ਸਾਂ, ਤੇ ਨਾਲ ਹੀ ਆਪਾਂ ਭਾਈ ਤਾਰੂ ਸਿੰਘ ਜੀ ਦਾ ਸ਼ਹੀਦੀ ਦਿਹਾੜਾ ਪਿਛਲੇ ਦਿਨੀ ਬਤੀਤ ਹੋਇਆ ਤੇ ਆਪਾਂ ਉਹਨਾਂ ਦੀ ਜੀਵਨੀ ਤੇ ਉਹਨਾਂ ਦਾ ਜਿਹੜਾ ਸਿਦਕ ਸੀ, ਖੋਪਰ ਲਾਹ ਕੇ ਵੀ ਗੁਰੂ ਚਰਨਾਂ ਵਿੱਚ ਸਿਜਦਾ ਤੇ ਸਿੱਖੀ ਅਸੂਲ ਦੇ ਵਿੱਚ ਦ੍ਰਿੜਤਾ, ਇਹ ਸਾਰਾ ਆਪਾਂ ਵਿਚਾਰ ਸਾਂਝਾ ਕਰ ਰਹੇ ਸੀ। ਤਾਂ ਆਪਾਂ ਕੁਝ ਦਿਨਾਂ ਤੋਂ ਆਸਾ ਕੀ ਵਾਰ ਵਿਚਾਰ ਜਿਹੜੀ ਹੈ ਇਸ ਦੀਵਾਨ ਵਿੱਚ ਉਸੇ ਲੜੀ ਵਿੱਚ ਨਹੀਂ ਜੁੜ ਸਕੇ। ਸੋ ਆਪਾਂ ਅੱਗੇ ਤੋਂ ਕੋਸ਼ਿਸ਼ ਕਰਾਂਗੇ ਵੀ ਇਹਨਾਂ ਦੀਵਾਨਾਂ ਦੇ ਵਿੱਚ ਆਪਾਂ ਰੋਜ਼ਾਨਾ ਇੱਕ ਇੱਕ ਬਚਨ ਕਰਕੇ ਸਤਿਗੁਰੂ ਦੀ ਬਾਣੀ ਦਾ ਵਿਚਾਰਦੇ ਰਹੀਏ। ਸੋ ਮਹਾਰਾਜ ਜੀ ਦਾ ਜਿਹੜਾ ਆਪਾਂ ਪਿਛਲਾ ਪਾਵਨ ਬਚਨ ਸਾਂਝਾ ਕੀਤਾ ਸੀ, ਭੈ ਵਿੱਚ ਪਵਨ ਵਹਿ ਸਦ ਵਾਓ, ਭੈ ਵਿੱਚ ਚੱਲੇ ਲੱਖ ਦਰਿਆਓ, ਤੇ ਅਖੀਰ ਗੁਰੂ ਸਾਹਿਬ ਜੀ ਨੇ ਬਖਸ਼ਿਸ਼ ਕੀਤੀ, ਸਗਲਿਆਂ ਭਾਉ ਲਿਖਿਆ ਸਿਰ ਲੇਖ, ਨਾਨਕ ਨਿਰਭਉ ਨਿਰੰਕਾਰ ਸੱਚ ਏਕ। ਸੋ ਅੱਜ ਦਾ ਬਚਨ ਆਪ ਜੀ ਨੇ ਸ਼ਰਵਣ ਕੀਤਾ ਹੈ, ਨਾਨਕ ਨਿਰਭਉ ਨਿਰੰਕਾਰ ਹੋਰ ਕੇਤੇ ਰਾਮ ਰਵਾਲ, ਕੀਤੀਆਂ ਕੰਨ ਕਹਾਣੀਆਂ ਕੇਤੇ ਵੇਦ ਵਿਚਾਰ। ਗੁਰੂ ਸਾਹਿਬ ਜੀ ਬਖਸ਼ਿਸ਼ ਕਰਦੇ ਨੇ, ਕਿਉਂਕਿ ਜਿਹੜੀ ਆਸਾ ਕੀ ਵਾਰ ਆਪਾਂ ਵਿਚਾਰ ਚੁੱਕੇ ਹਾਂ ਵੀ ਪੌੜੀ ਦੀ ਆਖਰੀ ਪੰਕਤੀ ਹੀ ਸ਼ਬਦ ਦਾ ਧੁਰਾ ਹੁੰਦੀ ਹੈ। ਸ਼ਲੋਕਾਂ ਦੀ ਅਤੇ ਪੌੜੀ ਦੀ ਜਿਹੜੀ ਆਖਰੀ ਪੰਕਤੀ ਦਾ ਪੂਰੇ ਆਪਾਂ ਸ਼ਲੋਕਾਂ ਦਾ ਤੇ ਪੂਰੇ ਉਸ ਬਚਨ ਦਾ ਤੱਤਸਾਰ ਜਿਹੜਾ ਏ ਮਹਾਰਾਜ ਬਖਸ਼ਿਸ਼ ਕਰਦੇ ਨੇ। ਸਤਿਗੁਰ ਮਿਲਿਆ ਸੱਚ ਪਾਇਆ, ਜਿਨੀ ਵਿੱਚੋਂ ਆਪ ਗਵਾਇਆ, ਜਿਨ ਸੱਚੋ ਸੱਚ ਬੁਝਾਇਆ। ਵੀ ਜਿਨ੍ਹਾਂ ਨੇ ਆਪਣਾ ਆਪ ਸਮਰਪਿਤ ਕਰ ਦਿੱਤਾ, ਸੱਚ ਨੂੰ ਬੁੱਝਣ ਦੇ ਲਈ ਯਤਨ ਕੀਤਾ, ਫਿਰ ਉਹ ਸੱਚ ਨੂੰ ਸਮਝ ਵੀ ਲੈਂਦੇ ਹਨ, ਕਿਉਂਕਿ ਸੱਚ ਨੂੰ ਸਮਝਣ ਦੇ ਲਈ ਹਿਰਦੇ ਵਿੱਚ ਸੱਚ ਹੋਣਾ ਬਹੁਤ ਜ਼ਰੂਰੀ ਹੈ, ਸੱਚ ਨੂੰ ਬੁੱਝਣਾ ਬਹੁਤ ਜ਼ਰੂਰੀ ਹੈ। ਸੱਚ ਤਾਂ ਪਰ ਜਾਣੀਏ ਜਾਂ ਹਿਰਦੇ ਸੱਚਾ ਹੋਏ। ਸੋ ਇਸ ਆਧਾਰ ਦੇ ਉੱਤੇ ਹੀ ਸਤਿਗੁਰੂ ਜੀ ਬਖਸ਼ਿਸ਼ ਕਰਦੇ ਨੇ। ਜਿਹੜਾ ਸਮਾਜ ਦੇ ਅੰਦਰ ਲੋਕ ਭੇਖ ਧਾਰਨ ਕਰਕੇ ਮੂਲ ਤੋਂ ਮੂੰਹ ਤੋਂ ਊਲ ਜਲੂਲ ਬੋਲ ਕੇ, ਆਲ ਪਤਾਲ ਬੋਲ ਕੇ, ਜਿਹਨੂੰ ਅਸੀਂ ਝੂਠ ਕਹਿ ਸਕਦੇ ਹਾਂ, ਜਿਹਨੂੰ ਅਸੀਂ ਫਿੱਕਾ ਬੋਲ ਕਹਿ ਸਕਦੇ ਹਾਂ, ਜਿਨ੍ਹਾਂ ਜਿਹਨੂੰ ਅਸੀਂ ਕਹਿ ਸਕਦੇ ਹਾਂ ਵੀ ਲੋਕਾਂ ਨੂੰ ਉਲਝਾਉਣ ਦੇ ਲਈ ਲਫ਼ਜ਼ ਕੁਝ ਹੋਰ ਤੇ ਮਨ ਦੇ ਵਿੱਚ ਵਿਚਾਰਾਂ ਕੁਝ ਹੋਰ, ਜੀਵਨ ਪੱਧਰ ਕੁਝ ਹੋਰ, ਜਿਨ ਮਨ ਹੋਰ ਮੁਖ ਹੋਰ ਸੇ ਕਾਂਢੇ ਕੱਚੇ ਆ। ਉਹਨਾਂ ਦਾ ਜ਼ਿਕਰ ਸਤਿਗੁਰੂ ਜੀ ਬਖਸ਼ਿਸ਼ ਕਰਦੇ ਨੇ ਵੀ ਉਹ ਸੱਚ ਨੂੰ ਨਾ ਬੁੱਝ ਸਕਦੇ ਨੇ, ਨਾ ਸੱਚ ਵਸਾ ਸਕਦੇ ਨੇ, ਨਾ ਸੱਚ ਸਮਝ ਸਕਦੇ ਨੇ। ਤੇ ਗੁਰੂ ਸਾਹਿਬ ਜੀ ਬਖਸ਼ਿਸ਼ ਕਰਦੇ ਨੇ। ਮਹਾਰਾਜ ਕਹਿੰਦੇ ਗਿਆਨ ਨਾ ਗੱਲੀਂ ਢੂੰਡੀਐ।
ਕਥਨਾ ਕਰੜਾ ਸਾਰ, ਜਿਹੜਾ ਗਿਆਨ ਹੈ ਉਹ ਗੱਲਾਂ ਬਾਤਾਂ ਦੇ ਵਿੱਚ ਨਹੀਂ ਲੱਭਿਆ ਜਾ ਸਕਦਾ। ਹੁਣ ਦੇਖੋ, ਜਿਹੜੀ ਰੱਬ ਨੇ ਮਨੁੱਖ ਨੂੰ ਜੀਭ ਦਿੱਤੀ ਹੈ, ਇਹ ਗੱਲਾਂ ਕਰਨ ਲਈ ਦਿੱਤੀ ਹੈ, ਬੋਲਣ ਲਈ ਦਿੱਤੀ ਹੈ। ਪਰ ਕਈਆਂ ਦਾ ਬੋਲਣਾ ਬੜਾ ਅਹਿਮੀਅਤ ਰੱਖਦਾ ਹੈ ਤੇ ਕਈਆਂ ਦਾ ਬੋਲਣਾ ਫਜ਼ੂਲ ਬਣ ਜਾਂਦਾ ਹੈ। ਇਹ ਨਿਰਭਰ ਕਰਦਾ ਹੈ ਕਿ ਬੰਦੇ ਨੇ ਆਪਣਾ ਸਟੇਟਸ ਕੀ ਬਣਾਇਆ ਹੈ। ਜਿੰਨਾ ਬੰਦਾ ਵਿਚਾਰਾਂ ਦਾ ਧਨੀ ਹੋਵੇਗਾ, ਅਸਲੀਅਤ ਦੇ ਨੇੜੇ ਹੋਵੇਗਾ, ਉਹਦੇ ਗਿਆਨ ਦੇ ਵਿੱਚ ਨਿਪੁੰਨਤਾ ਹੋਵੇਗੀ, ਉਨਾ ਉਹਦੇ ਲਫ਼ਜ਼ ਵੈਲਿਊ ਰੱਖਣਗੇ, ਕਦਰ ਕੀਤੀ ਜਾਵੇਗੀ। ਤੇ ਜਿੰਨਾ ਬੰਦਾ ਸਿਰਫ ਬਾਹਰੀ ਤੌਰ ਦੇ ਉੱਤੇ ਹੀ ਦਿਖਾਵਾ ਕਰਦਾ ਹੈ, ਪਰ ਉਹਦੇ ਅੰਦਰ ਨੂੰ ਲੋਕ ਜਾਣ ਚੁੱਕੇ ਨੇ, ਫਿਰ ਉਹਦੇ ਬੋਲਾਂ ਦੀ ਵੀ ਕੋਈ ਕਦਰ ਨਹੀਂ ਕੀਤੀ ਜਾਂਦੀ। ਉਹਨੂੰ ਕਿਹਾ ਜਾਂਦਾ ਵੀ ਬਸ ਇਹ ਗੱਲਾਂ ਬਾਤਾਂ ਹੀ ਨੇ, ਗੱਲਾਂ ਹੀ ਨੇ, ਗੱਲੀਂ ਜੋਗ ਨਾ ਹੋਈ, ਗੱਲੀਂ ਜੇ ਸ਼ੈ ਪਾਈਐ ਤੋਤਾ ਕਿਉਂ ਫਾਸੇ। ਕਿੰਨੀਆਂ ਬਾਣੀ ਦੀਆਂ ਅਸੀਂ ਉਦਾਹਰਨਾਂ ਸਾਂਝੀਆਂ ਕਰ ਸਕਦੇ ਹਾਂ, ਸਮਝ ਸਕਦੇ ਹਾਂ। ਮਹਾਰਾਜ ਨੇ ਕਿਹਾ, ਕਹਿੰਦੇ ਗਿਆਨ ਨਾ ਗੱਲੀਂ ਢੂੰਢੀਐ, ਕਥਨਾ ਕਰੜਾ ਸਾਰ। ਮਹਾਰਾਜ ਕਹਿੰਦੇ ਕੇਵਲ ਗੱਲਾਂ ਬਾਤਾਂ ਨਾਲ ਨਹੀਂ, ਜਿਨ੍ਹਾਂ ਨੇ ਬਸ ਨਾਮ ਵੱਡੇ ਰਖਾ ਲਏ, ਪਹਿਰਾਵਾ ਵੱਡਾ ਪਾ ਲਿਆ, ਜੋ ਉਹ ਗੱਲ ਕਰਦੇ ਨੇ ਉਹਦਾ ਕੋਈ ਵਜ਼ਨ ਨਹੀਂ, ਉਹਦਾ ਕੋਈ ਸੱਚ ਨਹੀਂ, ਉਹਦੇ ਵਿੱਚ ਕੋਈ ਅਸਲੀਅਤ ਤੇ ਭਲਾਈ ਨਹੀਂ ਦਿਖ ਰਹੀ। ਸਤਿਗੁਰੂ ਕਹਿੰਦੇ ਨਹੀਂ, ਗੱਲਾਂ ਬਾਤਾਂ ਨਾਲ ਨਹੀਂ, ਇਹ ਤੇ ਕਥਨਾ ਕਰੜਾ ਸਾਰ ਹੈ। ਸੱਚ ਨੂੰ ਧਾਰਨ ਕਰਕੇ ਜਿਨ ਸੱਚੋ ਸੱਚ ਬੁਝਾਇਆ, ਜ਼ਿੰਦਗੀ ਬਤੀਤ ਕਰਨੀ ਤੇ ਲੋਹੇ ਨੂੰ ਚਬਾਣ ਦੇ ਨਿਆਈਏ, ਕੋਈ ਸੌਖੀਆਂ ਗੱਲਾਂ ਨਹੀਂ, ਇਹ ਤੇ ਬੜਾ ਬਿਖਮ ਪੈਂਡਾ ਹੈ। ਤਾਂ ਕਰਕੇ ਗੁਰੂ ਸਾਹਿਬ ਕਹਿੰਦੇ ਕਰਮ ਮਿਲੈ, ਇਹ ਨਹੀਂ ਵੀ ਬਿਖਮ ਪੈਂਡਾ ਹੈ ਤੇ ਤੁਰਨਾ ਹੀ ਨਹੀਂ ਜਾਂ ਤੁਰਿਆ ਨਹੀਂ ਜਾਣਾ। ਇਹ ਵੀ ਹੈ ਨਾ ਕਿ ਇਸ ਸਮਾਜ ਦੇ ਵਿੱਚ ਕੂੜ ਤੋਂ, ਜ਼ਹਿਰ ਤੋਂ, ਵਿਸ਼ੇ ਵਿਕਾਰ ਤੋਂ ਬਚ ਕੇ ਨਿਕਲਣਾ ਇਹ ਵੀ ਮਨੁੱਖ ਦਾ ਫਰਜ਼ ਹੈ। ਇਹ ਨਹੀਂ ਵੀ ਸਮਾਜ ਸੰਸਾਰ ਜੰਜਾਲ ਹੈ, ਆਪਾਂ ਪਿੱਛੇ ਵਿਚਾਰ ਚੁੱਕੇ ਹਾਂ। ਗੁਰੂ ਸਾਹਿਬ ਕਹਿੰਦੇ ਕੁਦਰਤ ਬਹੁਤ ਸੋਹਣੀ ਹੈ, ਕੁਦਰਤ ਵਿੱਚ ਉਹ ਵਸਿਆ ਹੋਇਆ ਹੈ, ਇਹ ਆਪਾਂ ਵਿਚਾਰ ਚੁੱਕੇ ਹਾਂ। ਤਾਂ ਕਰਕੇ ਕਰਮ ਮਿਲੈ ਤਾਂ ਪਾਈਐ, ਵੀ ਗੱਲਾਂ ਨਾਲ ਨਹੀਂ, ਉਹਦੀ ਰਹਿਮਤ ਸਦਕਾ ਸਾਡਾ ਜੀਵਨ ਦਾ ਪੱਧਰ ਹੀ ਜੇ ਸੋਚ ਹੀ ਉੱਚੀ ਹੋ ਜਾਵੇ, ਮੱਤ ਉੱਚੀ ਹੋ ਜਾਵੇ, ਜੇ ਮਨ ਨਿਮਾਣ ਵਾਲੇ ਪਾਸੇ ਆ ਗਿਆ, ਕਿਉਂਕਿ ਵਿੱਚੋਂ ਆਪ ਵੀ ਖਤਮ ਕਰਨਾ ਹੈ। ਮਹਾਰਾਜ ਕਹਿੰਦੇ ਹੋਰ ਹਿਕਮਤ ਹੁਕਮ ਖੁਆਰ, ਰਹਿਮਤ ਵਾਲਾ ਪ੍ਰਾਪਤ ਕਰ ਲੈਂਦਾ ਹੈ। ਹਿਕਮਤ ਮਤਲਬ ਜਿਹੜੀਆਂ ਬਾਕੀ ਬੰਦਾ ਚਲਾਕੀਆਂ ਕਰਦਾ ਹੈ। ਚਲਾਕੀ ਕਿਹਨੂੰ ਕਿਹਾ ਜਾਂਦਾ ਹੈ? ਲੋਕਾਂ ਨੂੰ ਭੁਲੇਖੇ ਵਿੱਚ ਪਾਉਣਾ, ਅਸਲ ਤੋਂ ਦੂਰ ਕਰਕੇ ਭੁਲੇਖੇ ਵਿੱਚ ਪਾ ਕੇ ਨਕਲ ਨਾਲ ਜੋੜਨਾ, ਇਹਨੂੰ ਚਲਾਕੀ ਕਿਹਾ ਜਾਂਦਾ ਹੈ। ਮੈਂ ਅਕਸਰ ਸਾਂਝ ਪਾਉਂਦਾ ਹੁੰਦਾ ਜੀ, ਕਈ ਵਾਰ ਟੀਚਰ ਜਦੋਂ ਕਲਾਸ ਵਿੱਚ ਚੱਕਰ ਲਾਉਂਦੀ ਹੈ, ਪੜ੍ਹਾਉਂਦੀ ਹੈ, ਕੁਝ ਬੱਚੇ ਨਾ ਸੱਚ ਵਿੱਚ ਹੀ ਪੜ੍ਹਦੇ ਨੇ, ਸੱਚ ਵਿੱਚ ਹੀ ਉਹ ਹੋਮਵਰਕ ਕਰਦੇ ਨੇ, ਕਲਾਸ ਵਰਕ ਕਰਦੇ ਨੇ, ਨੋਟਸ ਬਣਾਉਂਦੇ ਨੇ। ਕੁਝ ਬੱਚੇ ਦਿਮਾਗ ਕਿਤੇ ਹੋਰ ਹੁੰਦਾ ਹੈ, ਖੇਡਾਂ ਵਿੱਚ, ਗਰਾਊਂਡ ਵਿੱਚ, ਚਲਾਕੀਆਂ ਵਿੱਚ, ਪਰ ਉਹ ਕਲਾਸ ਵਿੱਚ ਹਾਮੀ ਭਰਦੇ ਰਹਿੰਦੇ ਹਨ ਕਿ ਅਸੀਂ ਸੁਣ ਰਹੇ ਹਾਂ। ਫਿਰ ਉਹ ਐਕਟਿੰਗ ਕਰਦੇ ਰਹਿੰਦੇ ਆ ਕਲਾਸ ਵਿੱਚ ਬੱਚੇ, ਇਹਨੂੰ ਚਲਾਕੀ ਕਿਹਾ ਜਾਂਦਾ ਹੈ। ਇਸੇ ਤਰ੍ਹਾਂ ਕੁਝ ਰਾਜਨੀਤਿਕ ਤੇ ਕੁਝ ਧਾਰਮਿਕ ਲੋਕ ਨੇ, ਦਿਮਾਗ ਉਹਨਾਂ ਦਾ ਕਿਸੇ ਹੋਰ ਚਲਾਕੀਆਂ ਦੇ ਵਿੱਚ ਹੈ, ਕਰਮ ਕੁਝ ਹੋਰ ਨੇ, ਪਰ ਉਹ ਲੋਕਾਂ ਦੇ ਸਾਹਮਣੇ ਭੁਲੇਖਾ ਪਾ ਰਹੇ ਨੇ। ਰਾਜਨੀਤਿਕ ਭੇਖ, ਧਾਰਮਿਕ ਭੇਖ, ਬਣਾਵਟੀ ਸ਼ਬਦ ਭੁਲੇਖਾ ਪਾ ਰਹੇ ਨੇ। ਗੁਰੂ ਸਾਹਿਬ ਕਹਿੰਦੇ ਕਰਮ ਮਿਲੇ ਤਾਂ ਪਾਈਏ, ਹੋਰ ਹਿਕਮਤ ਹੁਕਮ ਖੁਆਰ। ਸਤਿਗੁਰੂ ਜੀ ਕਹਿੰਦੇ ਇਹ ਜਿੰਨੇ ਵੀ ਮਨੁੱਖ ਚਲਾਕੀਆਂ ਵਰਤਦਾ ਹੈ, ਹੁਕਮ ਵਰਤਦਾ ਹੈ, ਮਹਾਰਾਜ ਕਹਿੰਦੇ ਇਹ ਸਭ ਕੁਝ ਖੁਆਰ ਹੋਣ ਦੀਆਂ ਗੱਲਾਂ ਨੇ। ਹਰ ਬਿਸਰਤ ਸਦਾ ਖੁਆਰੀ, ਇਹ ਸਭ ਕੁਝ ਵਿਅਰਥ ਹਨ। ਤਾਂ ਕਰਕੇ ਗੁਰੂ ਸਾਹਿਬ ਜੀ ਬਖਸ਼ਿਸ਼ ਕਰਦੇ ਨੇ। ਮਹਾਰਾਜ ਕਹਿੰਦੇ ਸਮਾਜ ਵਿੱਚ ਕੀ ਚੱਲ ਰਿਹਾ ਸੀ? ਪਹਿਲੀ ਗੱਲ ਗੁਰੂ ਨਾਨਕ ਪਾਤਸ਼ਾਹ ਕਹਿੰਦੇ ਮੈਂ ਦੱਸਣਾ ਚਾਹੁੰਦਾ, ਨਾਨਕ ਨਿਰਭਉ ਨਿਰੰਕਾਰ, ਜਿਹੜਾ ਨਿਰੰਕਾਰ ਆਕਾਰ ਤੋਂ ਰਹਿਤ ਪਰਮਾਤਮਾ ਹੈ, ਉਹਦਾ ਆਕਾਰ ਨਹੀਂ ਬਣਾਇਆ ਜਾ ਸਕਦਾ, ਉਹ ਡਰ ਤੋਂ ਰਹਿਤ ਹੈ। ਗੁਰੂ ਸਾਹਿਬ ਕਹਿੰਦੇ ਉਹਦੀ ਇਸ ਕੁਦਰਤ ਦੇ ਵਿੱਚ ਇੱਕ ਰਾਮ ਨਹੀਂ, ਕੁਝ ਵੇਦ ਨਹੀਂ, ਇੱਕ ਕਾਨ ਨਹੀਂ, ਹੋਰ ਕੇਤੇ ਰਾਮ ਰਵਾਲ। ਰਵਾਲ ਦਾ ਮਤਲਬ ਹੈ ਧੂੜ, ਤੁੱਛ। ਅਕਾਲ ਪੁਰਖ ਦੀ ਬੇਅੰਤ ਕੁਦਰਤ ਦੇ ਵਿੱਚ ਹੋਰ ਪਤਾ ਨਹੀਂ ਕਿੰਨੇ ਰਾਮ ਹਨ। ਕੀਤੀਆਂ ਕੰਨ ਕਹਾਣੀਆਂ, ਕੇਤੇ ਵੇਦ ਵਿਚਾਰ। ਮਹਾਰਾਜ ਕਹਿੰਦੇ ਉਸ ਅਕਾਲ ਪੁਰਖ ਦੇ ਗਿਆਨ ਦੇ ਟਾਕਰੇ, ਨਾਮ ਦੇ ਤੁਲਨਾ, ਗੁਰੂ ਸਾਹਿਬ ਕਹਿੰਦੇ ਕ੍ਰਿਸ਼ਨ ਜੀ ਦੀਆਂ ਸਾਖੀਆਂ, ਵੇਦਾਂ ਦੀਆਂ ਵਿਚਾਰਾਂ, ਇਹ ਸਭ ਕੁਝ ਤੁੱਛ ਹਨ। ਤੁੱਛ ਹਨ ਦਾ ਮਤਲਬ ਉਹ ਬੇਅੰਤੀ ਬਹੁਤ ਹੈ, ਨਾਮ ਤੁਲ ਕੁਝ ਹੋਰ ਥੋੜ੍ਹਾ ਆ ਸਕਦਾ ਹੈ। ਬੜੀ ਵਾਰੀ ਆਪਾਂ ਬਚਨ ਸਾਂਝਾ ਕੀਤਾ ਹੈ, ਜਦੋਂ ਤੁਸੀਂ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਪੜ੍ਹਦੇ ਹੋ, ਸ਼੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਤੇ ਆਪਾਂ ਸਾਰੇ ਹੀ ਕਰਦੇ ਹਾਂ, ਕਦੇ ਉਹਦੇ ਮੀਨਿੰਗ ਪੜ੍ਹਿਓ। ਬਹੁ ਸ਼ਾਸਤਰ ਬਹੁ ਸਿਮਰਤੀ, ਪੇਖੇ ਸਰਬ ਢੰਡੋਲ, ਪੂਜਸ ਨਾਹੀ ਹਰ ਹਰੇ ਨਾਨਕ ਨਾਮ ਅਮੋਲ। ਨਿਰੰਕਾਰ ਦੇ ਨਾਮ ਦੇ ਬਰਾਬਰ ਨਹੀਂ ਪਹੁੰਚ ਸਕਦੇ, ਇਹ ਢੰਡੋਲ ਕੇ ਦੇਖਿਆ ਹੈ। ਫਿਰ ਗੁਰੂ ਸਾਹਿਬ ਜੀ ਨੇ ਇੱਕ ਲਿਸਟ ਤਿਆਰ ਕੀਤੀ ਹੈ ਸ਼ਲੋਕ ਦੀ। ਸੁਖਮਨੀ ਸਾਹਿਬ ਦੇ ਚੌਵੀ ਸ਼ਲੋਕ ਨੇ ਨਾ, ਚੌਵੀ ਸ਼ਲੋਕਾਂ ਦੇ ਵਿਸਥਾਰ ਜਿਹੜਾ ਹੈ ਉਹ ਅਸ਼ਟਪਦੀ ਵਿੱਚ ਹੋਵੇਗਾ। ਜਿਹੜਾ ਇਹ ਸ਼ਲੋਕ ਹੈ, ਬਹੁ ਸ਼ਾਸਤਰ ਬਹੁ ਸਿਮਰਤੀ ਪੇਖੇ ਸਰਬ ਢੰਡੋਲ, ਪੂਜਸ ਨਾਹੀ ਹਰ ਹਰੇ ਨਾਨਕ ਨਾਮ ਅਮੋਲ, ਨਾਮ ਦੇ ਤੁਲ ਨਹੀਂ ਪੁੱਜ ਸਕਦੇ। ਇਹਦਾ ਵਿਸਥਾਰ ਅਸ਼ਟਪਦੀ ਦੇ ਵਿੱਚ ਹੈ, ਇਹਦਾ ਵਿਸਥਾਰ ਅਸ਼ਟਪਦੀ ਦੇ ਵਿੱਚ ਹੈ। ਮਹਾਰਾਜ ਕਿਰਪਾ ਕਰਦੇ ਨੇ, ਜਾਪ ਤਾਪ ਗਿਆਨ ਸਭ ਧਿਆਨ, ਖਟ ਸ਼ਾਸਤਰ ਸਿਮਰਤ ਵਖਿਆਨ, ਜੋਗ ਬਿਆਸ ਕਰਮ ਧਰਮ ਕਿਰਿਆ, ਸਗਲ ਤਿਆਗ ਮਨ ਮਦੇ ਫਿਰਿਆ, ਅਨੇਕ ਪ੍ਰਕਾਰ ਕੀਏ ਬੋ ਜਤਨਾ, ਪੁੰਨ ਦਾਨ ਹੋਮੇ ਬੋ ਰਤਨਾ, ਸਰੀਰ ਕਟਾਏ ਹੋਮੇ ਕਰ ਰਾਤੀ, ਵਰਤ ਨੇਮ ਕਰੇ ਬਹੁ ਭਾਂਤੀ। ਅਖੀਰ ਮਹਾਰਾਜ ਕਹਿੰਦੇ ਇੰਨੀ ਲਿਸਟ ਲਿਖ ਕੇ ਨਾ ਗੁਰੂ ਸਾਹਿਬ ਕਹਿੰਦੇ ਨਹੀਂ ਤੁਲ ਰਾਮ ਨਾਮ ਵਿਚਾਰ, ਨਾਨਕ ਗੁਰਮੁਖ ਨਾਮ ਜਪੀਏ ਇੱਕ ਵਾਰ। ਨਾਮ ਦੇ ਤੁਲ ਇਹ ਨਹੀਂ ਪਹੁੰਚ ਸਕਦੇ। ਤਾਂ ਕਰਕੇ ਗੁਰੂ ਸਾਹਿਬ ਕਹਿੰਦੇ ਨੇ ਕੇਤੀਆਂ ਕੰਨ ਕਹਾਣੀਆਂ, ਕੇਤੇ ਵੇਦ ਵਿਚਾਰ, ਕੇਤੇ ਨੱਚੇ ਮੰਗਤੇ ਗਿੜ ਮੁੜ ਪੁਰੇ ਤਾਲ। ਸਤਿਗੁਰੂ ਕਹਿੰਦੇ ਉਸ ਪਰਮਾਤਮਾ ਦੀ ਇਸ ਕੁਦਰਤ ਦੇ ਵਿੱਚ ਬੜੇ ਲੋਕ ਮੰਗਤੇ ਬਣ ਕੇ ਨੱਚ ਰਹੇ ਨੇ ਤੇ ਮੂੰਹ ਤੋਂ ਕਈ ਤਰ੍ਹਾਂ ਦਾ ਉਹ ਗੁਰੂ ਸਾਹਿਬ ਕਹਿੰਦੇ ਤਾਲ ਪੂਰਦੇ ਹਨ। ਜਿਹਦਾ ਮਤਲਬ ਇਹ ਹੋ ਗਿਆ ਵੀ ਉਹ ਭਟਕ ਭਟਕ ਕੇ ਉਹਨਾਂ ਦਾ ਖੁਆਇਸ਼ ਕੁਝ ਹੋਰ ਹੈ, ਪਰ ਫਿਜ਼ੀਕਲੀ ਐਕਟੀਵਿਟੀਜ਼ ਕੁਝ ਹੋਰ ਨੇ, ਜਿਹਨੂੰ ਆਪਾਂ ਪਿੱਛੇ ਪੜ੍ਹ ਚੁੱਕੇ ਹਾਂ, ਰੋਟੀਆਂ ਕਾਰਨ ਪੂਰੇ ਤਾਲ, ਆਪ ਪਛਾੜੇ ਧਰਤੀ ਨਾਲ। ਮਹਾਰਾਜ ਕਿਰਪਾ ਕਰਦੇ ਨੇ, ਬਾਜ਼ਾਰੀ ਬਾਜ਼ਾਰ ਮੈਂ ਆਏ ਕੱਢੇ ਬਾਜ਼ਾਰ। ਇਹ ਜਿੰਨੇ ਵੀ ਰਾਸ ਧਾਰੀਏ ਨੇ ਧਾਰਮਿਕ ਭੇਖ ਪਾ ਕੇ, ਕੇਵਲ ਧਾਰਮਿਕ ਹੀ ਨਹੀਂ, ਸਮਾਜਿਕ ਤੌਰ ਤੇ ਸਟੇਜਾਂ ਦੇ ਉੱਤੇ ਆਪਾਂ ਕਹਿ ਸਕਦੇ ਹਾਂ ਵੀ ਰਾਜਨੀਤਿਕ ਭੇਖ ਪਾ ਕੇ ਵੀ ਸਤਿਗੁਰੂ ਕਹਿੰਦੇ ਆਏ ਕੱਢੇ ਬਾਜ਼ਾਰ, ਇਹ ਰਾਸਾਂ ਪਾਉਂਦੇ ਨੇ। ਫਿਰ ਗੁਰੂ ਸਾਹਿਬ ਕਹਿੰਦੇ ਗਾਵੇ ਰਾਜੇ ਰਾਣੀਆਂ, ਬੋਲੇ ਆਲ ਪਤਾਲ। ਆਲ ਪਤਾਲ ਦਾ ਮਤਲਬ ਹੁੰਦਾ ਹੈ ਵੀ ਇਹ ਜਿਹੜੇ ਸ਼ਬਦ ਬੋਲ ਰਹੇ ਨੇ ਇਹਨਾਂ ਸ਼ਬਦਾਂ ਦਾ ਕੋਈ ਮੁੱਲ ਨਹੀਂ ਹੈ, ਇਹ ਸ਼ਬਦ ਕੋਈ ਅਰਥ ਨਹੀਂ ਰੱਖਦੇ। ਕਿਉਂ? ਕਿਉਂਕਿ ਗੁਰੂ ਸਾਹਿਬ ਜੀ ਕਹਿੰਦੇ ਇਹ ਸਿਰਫ ਤੇ ਸਿਰਫ ਦੂਜਿਆਂ ਨੂੰ ਭਰਮਾਉਣ ਦੇ ਲਈ ਬੋਲ ਰਹੇ ਹਨ। ਜਿਹਨੂੰ ਅਸੀਂ ਕਹਿ ਸਕਦੇ ਹਾਂ ਨਾ ਵੀ ਦੇਖੋ ਨਾ, ਪੋਸ਼ਾਕ ਬਹੁਤ ਮਹਿੰਗੀ ਪਾਈ ਹੈ, ਜਿਹੜੀ ਉੱਤੇ ਸ਼ਾਲ ਲਈ ਹੈ ਉਹ ਸ਼ਾਲ ਵੀ ਬਹੁਤ ਮਹਿੰਗੀ ਹੈ, ਪਦਵੀ ਵੀ ਬੜੀ ਵੱਡੀ ਹੈ ਰਾਜਨੀਤਿਕ ਤੌਰ ਦੇ ਉੱਤੇ, ਪਰ ਜੋ ਬੋਲ ਰਹੇ ਨੇ ਜੋ ਬੋਲ ਰਹੇ ਨੇ ਵੀ ਸਾਡੇ ਕੋਲ ਰੋਗ ਨੂੰ ਦੂਰ ਕਰਨ ਦਾ ਤਰੀਕਾ ਤੇ ਹੋਵੇ, ਪਰ ਬੋਲ ਕੀ ਰਹੇ ਨੇ? ਊਲ ਜਲੂਲ ਬੋਲ ਰਹੇ ਨੇ, ਆਲ ਪਤਾਲ ਬੋਲ ਰਹੇ ਨੇ। ਜਿਵੇਂ ਪਿੱਛੇ ਚੱਲਿਆ ਸੀ ਕਿ ਥਾਲੀਆਂ ਨੂੰ ਖੜਕਾਣਾ, ਵੱਡੇ ਵੱਡੇ ਮਹਿੰਗੇ ਪਹਿਰਾਵਿਆਂ 'ਚ ਰਹਿਣ ਵਾਲੇ ਰਾਜਨੀਤਿਕ ਧਾਰਮਿਕ ਲੋਕ ਇਹੋ ਜਿਹੇ ਬਚਨ ਬੋਲ ਰਹੇ ਸਨ। ਉਹਨਾਂ ਦੇ ਲਈ ਸਭ ਕੁਝ ਵਪਾਰ ਹੀ ਤੇ ਸੀ, ਹੋਰ ਕੀ ਸੀ। ਫਿਰ ਉਹਨਾਂ ਲੋਕਾਂ ਨੇ ਭਵਿੱਖਬਾਣੀ ਕਰਨੀ, ਧਰਤੀ ਦੀ ਤਬਾਹ ਹੋਣ ਦੀਆਂ ਗੱਲਾਂ ਕਰਨੀਆਂ, ਹੱਥ ਦੇਖਣੇ, ਕਿੰਨਾ ਕੁਝ ਐਸਾ ਸਮਾਜ ਵਿੱਚ ਸਿਰਜਿਆ ਜਾਂਦਾ ਹੈ। ਆਪਣੇ ਟੀਵੀ ਚੈਨਲਾਂ ਦੇ ਉੱਤੇ ਤੜਕਸਾਰ ਇਹੀ ਲੋਕ ਤੇ ਬੈਠੇ ਹੁੰਦੇ ਨੇ, ਆਪ ਕੇ ਤਾਰੇ, ਤੀਨ ਤਾਰੇ, ਤੇਜ ਤਾਰੇ, ਆਪਾਂ ਅਕਸਰ ਗੱਲ ਕਰਦੇ ਹਾਂ। ਇਹਨਾਂ ਉੱਤੇ ਅਸੀਂ ਵਿਸ਼ਵਾਸ ਕਰ ਰਹੇ ਹਾਂ, ਇਹਨਾਂ ਦਾ ਪਹਿਰਾਵਾ ਬਹੁਤ ਉੱਚਾ ਹੈ, ਪਰ ਜੋ ਕੁਝ ਬੋਲਦੇ ਹਨ ਸੱਚ ਨਾ ਹੋਣ ਕਰਕੇ ਗਿਆਨ ਨਾ ਗਲੀ ਢੂੰਡੀਏ।
ਸੱਚ ਨਾ ਹੋਣ ਕਰਕੇ ਨਾ, ਕਿਉਂਕਿ ਉਹਨਾਂ ਕੋਲ ਕਰਮ ਨਹੀਂ ਹੈ, ਰਹਿਮਤ ਨਹੀਂ ਹੈ, ਗਿਆਨ ਅਸਲ ਸੱਚ ਨਹੀਂ ਹੈ। ਸਤਿਗੁਰੂ ਕਹਿੰਦੇ ਜਿੰਨਾ ਕੁਝ ਵੀ ਉਹ ਬੋਲਦੇ ਨੇ, ਬੋਲੇ ਆਲ ਪਤਾਲ। ਅੱਗੇ ਗੁਰੂ ਸਾਹਿਬ ਕਹਿੰਦੇ ਲੱਖ ਟੱਕਿਆਂ ਕੇ ਮੁੰਦੜੇ, ਲੱਖ ਟੱਕਿਆਂ ਕੇ ਹਾਰ। ਜਦੋਂ ਅਸੀਂ ਉਹਨਾਂ ਦੇ ਭੇਖ ਦੀ ਗੱਲ ਕਰੀਏ, ਉਹ ਚਰਚੇ ਦੇ ਵਿੱਚ ਰਹਿੰਦੇ ਹਨ ਮਹਿੰਗੇ ਭੇਖ ਕਰਕੇ। ਐਡਾ ਕੀਮਤੀ ਬੇਸ਼ੁਮਾਰ ਉਹਨਾਂ ਨੇ ਸ਼ਿੰਗਾਰ ਕੀਤਾ, ਕੀਮਤੀ ਹਾਰ ਪਾਏ ਨੇ, ਪਰ ਗੁਰੂ ਸਾਹਿਬ ਕਹਿੰਦੇ ਜਿਤ ਤਨ ਪਾਈਐ ਨਾਨਕਾ ਸੇ ਤਨ ਹੋਵੇ ਛਾਰ। ਪਰ ਜਦੋਂ ਉਸ ਮਹਿੰਗੇ ਪੁਸ਼ਾਕ ਪਹਿਰਾਵੇ ਦੇ ਵਿੱਚ ਰਹਿਣ ਵਾਲਾ ਇਨਸਾਨ ਕਿਸੇ ਕੰਮ ਦਾ ਨਹੀਂ ਹੈ, ਗੁਰੂ ਸਾਹਿਬ ਕਹਿੰਦੇ ਉਹਦੀ ਕੋਈ ਕਦਰ ਨਹੀਂ ਹੈ। ਉਹਦੀ ਗੁਰੂ ਸਾਹਿਬ ਕਹਿੰਦੇ ਕੋਈ ਕਦਰ ਨਹੀਂ, ਸੇ ਤਨ ਹੋਵੇ ਛਾਰ। ਉਹ ਸਰੀਰ ਸਵਾਹ ਦੇ ਨਿਆਈ ਹੈ। ਹੈ ਸਰੀਰ ਬੜਾ ਕੀਮਤੀ ਸੀ, ਮਾਨਸ ਜਨਮ ਦੁਲੰਭ, ਹੀਰੇ ਜੈਸਾ ਜਨਮ ਹੈ, ਪਰ ਮਹਿੰਗੇ ਤੇ ਧਾਰਮਿਕ ਭੇਖ ਪਾ ਲਿਆ, ਅੰਦਰੋਂ ਕੁਝ ਹੋਰ ਹੈ। ਗੁਰੂ ਸਾਹਿਬ ਕਹਿੰਦੇ ਇੱਕ ਸਵਾਹ ਦੀ ਨਿਆਈ ਹੈ। ਅੱਗੇ ਜਾ ਕੇ ਆਪਾਂ ਪੜਾਂਗੇ, ਜਿਨ ਪਟ ਅੰਦਰ ਬਾਹਰ ਗੁੱਦੜ, ਉਹ ਛਾਰ ਨਹੀਂ ਹਨ ਤੇ ਭਲੇ ਸੰਸਾਰ। ਉਹਨਾਂ ਨੂੰ ਗੁਰੂ ਸਾਹਿਬ ਕਹਿੰਦੇ ਬੜੇ ਚੰਗੇ ਲੋਕ ਨੇ। ਬਸਤਾ ਟੁੱਟੀ ਝੁੰਪੜੀ ਚੀਰ ਸਭ ਛੀਨਾ, ਜਾਤ ਨਾ ਪਤ ਨਾ ਆਦਰੋ ਉਦਿਆਨ ਪਰਮੀਨਾ, ਮਿੱਤਰ ਨਾ ਇਠ ਨਾ ਤਨ ਰੂਪਹੀਨ ਕਿਛ ਸਾਕ ਨਾ ਸੀਨਾ। ਕੌਣ ਨੇ ਗੁਰੂ ਸਾਹਿਬ ਕਹਿੰਦੇ? ਕਹਿੰਦੇ ਰਾਜਾ ਸਗਲੀ ਸ੍ਰਿਸ਼ਟ ਕਾ ਹਰ ਨਾਮ ਮਨ ਪੀਨਾ। ਬੇਸ਼ੱਕ ਬਾਹਰੀ ਤੌਰ ਤੇ ਸਾਦਗੀ ਹੈ, ਪਰ ਉਹਦੇ ਅੰਦਰ ਕੀਮਤੀ ਵਿਚਾਰ ਛੁਪੇ ਹੋਏ ਨੇ, ਉਹਦੀ ਕਦਰ ਹੈ। ਪਰ ਜੇ ਬਾਹਰੀ ਤੌਰ ਤੇ ਲੱਖ ਟੱਕਿਆਂ ਕੇ ਮੁੰਦੜੇ, ਲੱਖ ਟੱਕਿਆਂ ਕੇ ਹਾਰ, ਜੋ ਕੁਝ ਬੋਲਦੇ ਨੇ ਉਹ ਜਲੂਲ ਬੋਲਦੇ ਨੇ, ਝੂਠ ਬੋਲਦੇ ਨੇ, ਕੂੜ ਬੋਲਦੇ ਨੇ, ਭਰਮ ਫੈਲਾਉਂਦੇ ਨੇ, ਲੋਕਾਂ ਨੂੰ ਗੁੰਮਰਾਹ ਕਰਦੇ ਨੇ, ਹੋਰ ਹਿਕਮਤ ਹੁਕਮ ਖੁਆਰ ਵਿੱਚ ਖੜੇ ਨੇ। ਸਤਿਗੁਰੂ ਕਹਿੰਦੇ ਸੇ ਤਨ ਹੋਵੇ ਛਾਰ। ਉਹ ਲੋਕ ਸਵਾਹ ਦੀ ਨਿਆਈ ਹਨ, ਉਹਨਾਂ ਲੋਕਾਂ ਦੀ ਕੋਈ ਕਦਰ ਨਹੀਂ। ਇਸ ਲਈ ਗੁਰੂ ਸਾਹਿਬ ਕਹਿੰਦੇ ਗਿਆਨ ਨ ਗੱਲੀ ਢੂੰਢੀਐ ਕਥਨਾ ਕਰੜਾ ਸਾਰ। ਗਿਆਨ ਗੱਲਾਂ ਬਾਤਾਂ ਨਾਲ ਨਹੀਂ, ਗਿਆਨ ਨੂੰ ਧਾਰਨ ਵੀ ਕਰਨਾ ਪੈਂਦਾ ਹੈ, ਉਸ ਵਜ਼ਨ ਦਾ ਬਣਨਾ ਵੀ ਪੈਂਦਾ ਹੈ। ਸਤਿਗੁਰੂ ਕਹਿੰਦੇ ਕਰਮ ਮਿਲੇ ਤਾਂ ਪਾਈਏ, ਹੋਰ ਹਿਕਮਤ ਹੁਕਮ ਖੁਆਰ। ਉਹਦੀ ਰਹਿਮਤ, ਰਹਿਮਤ ਹੈ ਸਿੱਖਿਆ ਨੂੰ ਧਾਰਨ ਕਰਨ ਦੇ ਵਿੱਚ। ਜਿਹੜਾ ਮਨੁੱਖ ਉਸ ਦੀ ਰਹਿਮਤ ਨੂੰ, ਕਰਮ ਨੂੰ ਪ੍ਰਾਪਤ ਕਰ ਲੈਂਦਾ ਹੈ, ਸੱਚ ਨੂੰ ਹਿਰਦੇ ਵਿੱਚ ਵਸਾ ਲੈਂਦਾ ਹੈ, ਸਤਿਗੁਰੂ ਕਹਿੰਦੇ ਫਿਰ ਉਹ ਮਨੁੱਖ ਕਬੂਲ ਹੋ ਜਾਂਦਾ ਹੈ, ਨਹੀਂ ਤਾਂ ਫਿਰ ਹੋਰ ਹਿਕਮਤ ਹੁਕਮ ਖੁਆਰ। ਬਹੁਤ ਲੋਕ ਖੁਆਰ ਹੋਣ ਵਾਲੇ ਪਾਸੇ ਲੱਗੇ ਹੋਏ ਨੇ, ਜੋ ਸਿਰਫ ਭੇਖ ਦਿਖਾ ਰਹੇ ਨੇ, ਜੋ ਬਣਾਉਟੀ ਸ਼ਬਦ ਨੂੰ ਦਿਖਾ ਰਹੇ ਨੇ, ਤੇ ਜੋ ਲੋਕ ਸਮਾਜ ਦੀ ਨਿਗਾਹ ਦੇ ਵਿੱਚ ਝੂਠ ਵਰਤਾ ਰਹੇ ਨੇ ਸੱਚ ਨੂੰ ਲੁਕੋ ਕੇ। ਪਰ ਜਿਹੜੇ ਲੋਕ ਅੰਦਰੋਂ ਵੀ ਸੱਚੇ ਨੇ ਤਾਂ ਸੱਚ ਨੂੰ ਪ੍ਰਚਾਰਦੇ ਹਨ, ਗੁਰੂ ਸਾਹਿਬ ਕਹਿੰਦੇ ਉਹ ਲੋਕ ਕਬੂਲ ਹੁੰਦੇ ਹਨ। ਸੋ ਇਹ ਆਪਾਂ ਪਾਵਨ ਬਚਨ ਸਾਂਝਾ ਕਰ ਰਹੇ ਸੀ। ਕੱਲ੍ਹ ਦਾ ਪਾਵਨ ਬਚਨ ਆਪਾਂ ਪੌੜੀ ਰੂਪ ਦਾ ਸਾਂਝਾ ਕਰਾਂਗੇ।
ਨਦਰ ਕਰੇ ਜੇ ਆਪਣੀ ਤਾਂ ਨਦਰੀ ਸਤਿਗੁਰ ਪਾਇਆ। ਇਹਨਾਂ ਪਾਵਨ ਬਚਨਾਂ ਦਾ ਅਰਥ ਕੀ ਹੈ? ਰੱਬ ਦੀ ਨਜ਼ਰ ਕਿਵੇਂ ਆਉਂਦੀ ਹੈ? ਜੇ ਰੱਬ ਦੀ ਨਜ਼ਰ ਹੋ ਰਹੀ ਹੈ, ਫਿਰ ਉਹ ਸਾਰਿਆਂ ਉੱਤੇ ਕਿਉਂ ਨਹੀਂ ਹੋ ਰਹੀ? ਨਦਰ ਦੀ, ਰਹਿਮਤ ਦੀ ਕੀ ਪਰਿਭਾਸ਼ਾ ਹੈ? ਕਿਵੇਂ ਪ੍ਰਾਪਤ ਹੁੰਦੀ ਹੈ? ਕਿਹਨਾਂ ਨੂੰ ਪ੍ਰਾਪਤ ਨਹੀਂ ਹੁੰਦੀ? ਉਹ ਆਪਾਂ ਵਿਚਾਰ ਸਾਂਝੇ ਕਰਾਂਗੇ। ਭੁੱਲਾਂ ਦੀ ਮਾਫੀ, ਅਦਬ ਸਹਿਤ ਗੁਰ ਫਤਿਹ ਸਾਂਝੀ ਕਰੋ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।